ਇਹ ਮੇਰਲੀ ਫਾਰਮੈਲਿਟੀ ਹੈਗੀ ਆ ਕਿਉਂਕਿ ਜਿਹੜਾ ਸਾਨੂੰ ਇਨਫਾਰਮੇਸ਼ਨ ਸਾਰੀ ਆਈ ਆ ਉਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈ ਜਿਹੜਾ ਸਰਕਾਰ ਜਿਹੜਾ ਉਹ ਡਿਸਕਸ ਕਰਨਾ ਚਾਹੁੰਦੀ ਕਿਉਂਕਿ ਸਰਕਾਰ ਡਿਸਕਸ਼ਨ ਤੋਂ ਭੱਜਦੀ ਆ ਔਰ ਖਾਸ ਕਰਕੇ ਜਿਹੜੇ ਪੰਜਾਬ ਦੇ ਮੁੱਦੇ ਆ ਉਹਨਾਂ ਤੋਂ ਸਰਕਾਰ ਭੱਜਣ ਨੂੰ ਤੁਰੀ ਫਿਰਦੀ ਆ ਤੇ ਸਿਰਫ ਫਾਰਮੈਲਿਟੀ ਲਈ ਇਹ ਸੈਸ਼ਨ ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਮੈਨੂੰ ਲੱਗਦਾ ਕਿ ਇਹਦੇ ਤੋਂ ਅੰਦਰ ਜਾ ਕੇ ਵੀ ਇਹੀ ਗੱਲ ਹੋਣੀ ਆ ਕਿਉਂਕਿ ਮੇਰੇ ਵਰਗੇ ਨੂੰ ਤਾਂ ਵੈਸੇ ਅੰਦਰ ਕਿਤੇ ਘੱਟ ਬੋਲਣ ਦਿੰਦੇ ਆ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਕੋਈ ਸਾਡੀ ਦੁੱਖ ਦੀ ਰਗ ਜਿਹੜੀ ਆ ਉਹਦੇ ਤੇ ਹੱਥੋਂ ਥਰੱਕ ਦਿੰਦਾ ਪਰ ਉਹ ਆਪ ਇਹ ਸੈਸ਼ਨ ਲੇਟ ਕਿਉਂ ਕੀਤਾ ਕਿ ਕੁਝ ਕੁ ਪਰੇਸ਼ਾਨਤਾ ਆਇਆ ਕੀ ਨਾ ਇਹਨਾਂ ਦਾ ਵਾਸ ਚੱਲੇ ਤੇ ਬਜਟ ਸੈਸ਼ਨ ਵੀ ਨਾ ਲੈ ਕੇ ਆਉਣ ਅਸਲੀ ਗੱਲ ਆ ਇਹ ਫਾਰਮੈਲਟੀ ਲਈ ਆ ਬਜਟ ਸੈਸ਼ਨ ਵੀ ਆ ਤਾਂ ਜੀ ਕਰਦੀ ਜਾਂਦੀ ਜਾਂਦੀ ਤੇ ਉਹ ਕਹਿੰਦੇ ਸੀ ਕਾਂਗਰਸ ਦੇ ਪੀਜੇ ਕੰਢੇ ਚੁਗੀ ਜਾਂਦੇ ਨੇ ਇਹ ਕਿੰਨੇ ਕ ਸਾਲ ਚੁਗੀ ਜਾਣਗੇ ਪਹਿਲਾ ਸਰਕਾਰ ਮੈਂ ਕਿੰਨਾ ਪਿਛਲੇ ਸਮੇਂ ਚ ਜਿਹੜੀਆਂ ਗਲਤੀਆਂ ਹੋਈਆਂ ਹੁਣ ਇੱਕ ਮੈਂ ਤੁਹਾਨੂੰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹਨਾ ਜਿਹੜਾ ਟਰਬਿਊਨਲ ਹੈ ਟਰਬਿਊਨਲ ਕਦੋਂ ਬਣਦਾ ਜਿਹੜਾ ਰਿਪੇਰੀਅਨ ਸਟੇਟ ਹੋਵੇ ਇਹ ਇਹ ਬੇਸਿਕਲੀ ਤਾਂ ਰਿਪੇਰੀਅਨ ਸਟੇਟ ਨਹੀਂ ਨਾ Rajasthan ਤੇ ਨਾ Haryana ਅੱਛਾ ਜੇ ਪਿਛਲਿਆਂ ਨੇ ਗਲਤੀਆਂ ਕੀਤੀਆਂ ਫਿਰ ਇਹਦਾ ਮਤਲਬ ਤੁਸੀਂ ਵੀ ਉਹੀ ਗਲਤੀਆਂ ਕਰੀ ਜਾਓਗੇ ਬਈ ਪਿਛਲੇ ਸਮੇਂ ਦੇ ਵਿੱਚ ਜੇ ਕਿਸੇ ਨੇ ਗਲਤੀਆਂ ਕੀਤੀਆਂ ਹੁਣ ਕਮ ਸੇ ਕਮ ਤੁਹਾਨੂੰ 3 ਸਾਲ ਹੋ ਗਏ ਆ ਕਿਉਂਕਿ ਭਗਵੰਤ ਮਾਨ ਜੀ ਆ ਜਿਹੜੀ ਕੇਜਰੀਵਾਲ ਜੀ ਨੂੰ ਦਿੱਤੀ ਹੋਈ ਸਿਕਿਉਰਿਟੀ ਆ ਉਹਦੀ ਗੱਲ ਕਰਦੇ ਆ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹਨਾ ਕਿਉਂਕਿ ਇਹ ਕਹਿੰਦੇ ਵੀ ਅਸੀਂ ਤਾਂ ਮਮਤਾ ਬੇਨਰਜੀ ਨੂੰ ਵੀ ਦਿੱਤੀ ਸੀ ਕਿ ਪੈਸੇ ਜਮ੍ਹਾਂ ਕਰਾਏ ਸੀ ਇਹ ਅੱਜ ਪੰਜਾਬ ਦੇ ਹਾਊਸ ਦੇ ਵਿੱਚ ਵਿਧਾਨ ਸਭਾ ਹਾਊਸ ਦੇ ਵਿੱਚ 10 ਦਿਨ ਵੀ ਕੇਜਰੀਵਾਲ ਦੀ ਸਿਕਿਉਰਿਟੀ ਲਈ ਕਿੰਨੇ ਪੈਸੇ ਜਮ੍ਹਾਂ ਕਰਾਏ ਆ ਕਿਉਂਕਿ ਅਸਲੀ ਗੱਲ ਹੈ ਕਿ ਗੱਲਾਂ ਦਾ ਜਿਹੜਾ ਵਰਚੂਅਲੀ ਕਰਾਹ ਕਰਦੇ ਆ ਇਸ ਸਰਕਾਰ ਦੇ ਬਿਲਕੁਲ ਪੱਲੇ ਕੁਝ ਨਹੀਂ ਹੈਗਾ ਇਹਨਾਂ ਦਾ ਤਾਂ ਉਹ ਹਾਲ ਆ ਵੀ ਜਿੱਦਾਂ ਕਹਿੰਦੇ ਹੁੰਦੇ ਨੇ ਨਾ ਵੀ ਯਾਰ ਦੇ ਢੂਏ ਤੇ ਰੁੱਕ ਜੰਮਿਆ ਉਹ ਕਹਿੰਦਾ ਚਲੋ ਚਾਰ ਦਿਨ ਸ਼ਾਮੇ ਬੈਠਾਂਗੇ ਇਹਨਾਂ ਦਾ ਇੰਨਾ ਕਹਾ ਲਿਆ ਇਹ ਤੋਂ ਵੱਧ ਇਹਨਾਂ ਦੇ ਪੱਲੇ ਕੁਝ ਨਹੀਂ ਹੈ ਸਰ ਬੜੇ ਬੜੇ ਪ੍ਰਸ਼ਾਸਨਿਕ ਬਦਲ ਹੋਏ ਹੈ ਸਰਕਾਰ ਦਾ ਕਹਿਣਾ ਹੈ ਕਿ ਭ੍ਰਿਸ਼ਟਾਚਾਰ ਪਰ ਬੜਾ ਪ੍ਰਹਾਰ ਕੀਤਾ ਗਿਆ ਹੈ ਲੱਗਦਾ ਹੈ ਆਪਕੋ ਸਰ ਭ੍ਰਿਸ਼ਟਾਚਾਰ ਪਰ ਪ੍ਰਹਾਰ ਕੀਤਾ ਗਿਆ ਹੈ ਭਈ 3 ਸਾਲ ਜਿੰਨੀ ਇਹਨਾਂ ਨੇ ਮੇਰਾ ਖਿਆਲ ਹੋਲਡਿੰਗ ਲਗਾ ਦੀ कि हां भाई हमने इतनी करप्शन पकड़ ली इतनी करप्शन पकड़ ली और अब ये क्या जरूरत पड़ गई कि हां भाई ये करप्शन के अगेंस्ट स्पेशल ड्राइव इसका मतलब करप्शन बहुत बढ़ गई है। जो, है जो पुलिस है बिल्कुल ये पुलिस राज बन चुका है ये स्टेट जो है मैं ओपनली कहता हूं कि ये डेमोक्रेसी नहीं है क्योंकि डेमोक्रेसी में ऐसे हालात पैदा नहीं होते जो इन्होंने पंजाब के कर